ਬਹੁਤ ਹੀ ਦੁਖਦਾਈ ਘਟਨਾ ਹੈ ਔਰ ਮੈਨੂੰ ਅੱਜ ਫੇਰ ਉਹੀ ਘਟਨਾਕ੍ਰਮ ਜਿਹੜਾ ਸਿੱਧੂ ਮੂਸੇਵਾਲੇ ਨਾਲ ਅੱਜ ਤੋਂ 3 ਵਰੇ ਪਹਿਲਾਂ ਹੋਇਆ, ਉਸੇ ਦੀ ਯਾਦ ਇਸ ਘਟਨਾਕ੍ਰਮ ਨੇ ਦਵਾਈ। ਔਰ ਕੱਲ ਵੀ ਮੈਂ ਮੋਗੇ ਵਿਖੇ ਗਿਆ ਸੀ, ਉਹ ਡਾਕਟਰ ਸਾਹਿਬ ਜਿਨ੍ਹਾਂ ਨੂੰ 2022 ਚ ਇੱਕ ਲੰਡੇ ਨਾਮ ਦਾ ਗੈਂਗਸਟਰ ਹੈ ਜਿਹਨੇ ਧਮਕੀ ਦਿੱਤੀ ਸੀ ਔਰ ਪੁਲਿਸ ਨੇ 20 ਦਿਨ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਔਰ ਉਸ ਤੋਂ ਬਾਅਦ ਸਿਕਿਉਰਿਟੀ ਵਾਪਸ ਲੈ ਲਈ ਤੇ ਉਹਨਾਂ ਨੂੰ ਅੱਜ ਉਹ ਕ੍ਰਿਟੀਕਲ ਹਾਲਾਤ ਦੇ ਵਿੱਚ ਹੈ। ਰੋਜ਼ਾਨਾ ਦੇ ਘਟਨਾਕ੍ਰਮ, ਰੋਜ਼ਾਨਾ ਦੀਆਂ ਇਹ ਹਾਲਾਤ ਔਰ ਅੱਜ ਜਿਹੜਾ ਸਾਡੇ ਭਰਾ ਨਾਲ ਹੋਇਆ ਇੱਥੇ ਏਅਰਵੈਲ ਵਾਲਿਆਂ ਨਾਲ, ਇੱਕ ਬੰਦੇ ਦੀ ਛਾਤੀ 'ਚ ਇੰਨੀਆਂ ਗੋਲੀਆਂ ਮਾਰਨੀਆਂ ਔਰ ਬੇਰਹਿਮੀ ਨਾਲ ਕਤਲ ਕਰਨਾ, ਇਹ ਪੰਜਾਬ ਤਾਂ ਮੈਨੂੰ ਲੱਗ ਨਹੀਂ ਰਿਹਾ ਹੈ। ਇਸੇ ਤਰ੍ਹਾਂ ਦਾ ਹੀ ਸਿੱਧੂ ਮੂਸੇਵਾਲੇ ਨੂੰ ਬਹੁਤ ਸਾਰੀਆਂ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਹਜੇ ਤਾਂ ਉਹ ਜ਼ਖਮ ਹੀ ਨਹੀਂ ਅੱਲੇ ਹੋਏ। ਔਰ ਇਹ ਤਾਂ ਦੋ ਨਾਮੀ ਬੰਦੇ ਆ, ਬਥੇਰੇ ਨੰਗਲ ਅੰਬੀਆਂ ਵਰਗੇ, ਔਰ ਰੋਜ਼ਾਨਾ ਇਸ ਤਰ੍ਹਾਂ ਦੀ ਵਾਰਦਾਤ। ਹੁਣ ਤਾਂ ਡਰ ਲੱਗਣ ਲੱਗ ਪਿਆ, ਕੌਣ ਇੱਥੇ ਕਾਰੋਬਾਰ ਕਰੇਗਾ? ਵਿਅਕਤੀ ਆਪਣੀ ਦੁਕਾਨ ਤੇ ਆ ਰਿਹਾ, ਉਹਨੂੰ ਮਾਰ ਦਿੱਤਾ ਜਾਂਦਾ ਹੈ ਬਿਨਾਂ ਦੁਸ਼ਮਣੀ ਤੋਂ। ਉਹ ਭਰਾ ਕਹਿ ਰਿਹਾ ਸੀ ਚੀਕ ਚੀਕ ਕੇ ਜਿਹੜਾ, ਉਹ ਕਹਿੰਦਾ ਅਸੀਂ ਮੈਨੇਜ ਕਰ ਲੈਂਦੇ ਸੀ ਇਹ ਤੋਂ ਪਹਿਲਾਂ, ਜਿਹੜਾ ਸਾਨੂੰ ਧਮਕੀ ਆਉਂਦੀ ਸੀ ਅਸੀਂ ਆਪਦਾ ਸੈਟਿੰਗ ਕਰ ਲੈਂਦੇ ਸੀ। ਇਹਦਾ ਮਤਲਬ ਪਹਿਲਾਂ ਵੀ ਵੱਖ-ਵੱਖ ਪ੍ਰਕਾਰ ਦੀਆਂ ਧਮਕੀਆਂ ਆਉਂਦੀਆਂ ਰਹੀਆਂ, ਲੇਕਿਨ ਇਸ ਵਾਰੀ ਮੌਤ ਨੇ ਡਾਹ ਨਹੀਂ ਦਿੱਤੀ। ਕਹਿੰਦੇ ਜੇ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਮੈਨੇਜ ਕਰ ਲੈਂਦੇ ਵੀ, ਪੈਸੇ ਧੇਲੇ ਨਾਲ ਹੋਰ ਕੋਈ ਸੁਰੱਖਿਆ ਤਾਂ ਹੈ ਨਹੀਂ। ਉਹ ਮੈਨੂੰ ਸਵਾਲ ਕਰ ਰਿਹਾ ਸੀ, ਕਹਿੰਦਾ ਸਹੁੰ ਹੈ ਤੈਨੂੰ ਤੇਰੇ ਮਾਮਿਆਂ ਦੀ, ਸੋਥੇ ਵਾਲਿਆਂ ਦੀ, ਕਿਉਂਕਿ ਮੈਂ ਨਿੱਕਾ ਜਿਹਾ ਹੁੰਦਾ ਇੱਥੇ ਇਹਨਾਂ ਦੋਵਾਂ ਭਰਾਵਾਂ ਤੋਂ ਕੱਪੜੇ ਸਵਾਉਂਦੇ ਰਹੇ ਹਾਂ। ਸੋ ਉਹ ਕਹਿੰਦਾ ਕਿ ਤੂੰ ਦੇਸ਼ ਦੀ ਲੋਕ ਸਭਾ 'ਚ ਤੂੰ ਬੋਲਿਆ ਸੀ ਤੇ ਦੁਬਾਰੇ ਫੇਰ ਸਵਾਲ ਪੁੱਛਣਾ ਹੈ ਕਿ ਇੱਕ ਗੈਂਗਸਟਰ ਜਿਹੜਾ ਜੇਲ੍ਹ 'ਚ ਬੈਠਾ ਹੀ ਹਜ਼ਾਰਾਂ ਬੰਦੇ ਨੂੰ ਮਰਵਾ ਰਿਹਾ, ਕੀ ਇਹ ਹਿੰਦੁਸਤਾਨ ਹੈ? ਕੀ ਇਹ ਮੋਦੀ ਦਾ ਰਾਜ ਹੈ? ਪੁੱਛੋ ਮੋਦੀ ਨੂੰ। ਇਹ ਗੱਲ ਕਹਿ ਰਿਹਾ ਸੀ ਉਹ। ਭਗਵੰਤ ਮਾਨ ਸਾਹਿਬ ਦੀ ਤਾਂ ਗੱਲ ਹੀ ਨਾ ਕਰੋ, ਇਹਨੇ ਤਾਂ ਸਾਡੇ ਪੰਜਾਬ ਦਾ ਜਿਹੜਾ ਬੇੜਾ ਗਰਕ ਹੋ ਗਿਆ ਹੈ। ਅੱਜ ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਹੀ ਨਹੀਂ ਹੈ। ਲੇਕਿਨ ਇਹ ਜਿਹੜੇ ਗੈਂਗਸਟਰ ਹੈ ਜਿਹੜੇ ਬਾਹਰੋਂ ਬਹਿ ਕੇ ਆਪਰੇਟ ਕਰ ਰਹੇ ਹੈ, ਤੁਸੀਂ ਰੋਜ਼ ਅਮਰੀਕਾ ਦੇ ਦੌਰੇ ਤੋਂ ਜਾਂਦੇ ਆ, ਲਿਆਓ ਉਹਨਾਂ ਨੂੰ ਫੜ ਕੇ ਇੱਥੇ। ਉਹ ਅਮਰੀਕਾ ਤੋਂ ਬੈਠੇ ਇੱਥੇ ਲੋਕਾਂ ਦੀ ਫਿਰੌਤੀ ਦੇ ਦਿੰਦੇ ਆ। ਅੱਛਾ, ਨਵੀਂ ਕਹਾਣੀ ਤੁਹਾਨੂੰ ਸੁਣਾਉਣਾ, ਜਿਹੜਾ ਬੀਜੇਪੀ ਵਾਲਿਆਂ ਨੇ ਇੱਕ ਨਵਾਂ ਕਾਨੂੰਨ ਬਣਾਤਾ ਗੁਜਰਾਤ 'ਚ ਇਸੇ ਲਾਰੈਂਸ ਬਿਸ਼ਨੋਈ ਦੇ ਵਾਸਤੇ। ਅੱਜ ਸਵਾਲ ਕਰਿਓ ਤੁਸੀਂ ਬੀਜੇਪੀ ਦੇ ਪ੍ਰਧਾਨ ਨੂੰ ਕਿ ਸਾਬਰਮਤੀ ਜੇਲ੍ਹ 'ਚ ਬੈਠਾ ਲਾਰੈਂਸ ਬਿਸ਼ਨੋਈ, ਜਿਹਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਨਹੀਂ ਆ ਸਕਦੇ, ਕਾਨੂੰਨ ਬਣਾਤਾ ਉੱਥੋਂ ਦੀ ਸਟੇਟ ਨੇ, ਗੁਜਰਾਤ ਦੀ ਨੇ, ਕਿ ਉਹਨੂੰ ਤੁਸੀਂ ਬਾਹਰਲੀ ਸਟੇਟ ਲਿਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ। ਪਹਿਲਾਂ ਤਾਂ ਪੰਜਾਬ ਪੁਲਿਸ ਲਿਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨੂੰ ਪੁੱਛਗਿੱਛ ਕਰ ਸਕਦੀ ਸੀ, ਲੇਕਿਨ ਹੁਣ ਪੁੱਛਗਿੱਛ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਹੈ।
ਉਹਦੇ ਪਿੱਛੇ ਦਾ ਕਾਰਨ ਕੀ ਸੀ?
ਕੀ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਗੁਜਰਾਤ ਦੀ ਸਰਕਾਰ ਨੂੰ, ਬੀਜੇਪੀ ਵਾਲਿਆਂ ਨੂੰ ਇਸ ਗੱਲ ਦਾ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਦੁਸ਼ਮਣ ਤਾਂ ਸਾਡੇ ਘਰੇ ਬੈਠਾ ਸਾਨੂੰ ਨਸ਼ਟ ਕਰ ਰਿਹਾ, ਇਹੋ ਜਿਹੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਉੱਥੋਂ ਵਾਰਦਾਤ ਨੂੰ ਅੰਜਾਮ ਦੇ ਰਹੇ, ਫਿਰ ਉਹ ਸਾਬਰਮਤੀ ਦੀ ਜੇਲ੍ਹ 'ਚ ਹੈ, ਫਿਰ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ? ਵੈਸੇ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ। ਸੋ ਮੈਂ ਸਮਝਦਾ ਪੰਜਾਬ ਦਾ law and order Bhagwant Singh Mann, Aam Aadmi ਸਰਕਾਰ ਨੇ ਬੇੜਾ ਗਰਕ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹਦੇ ਕੰਨ ਤੇ ਜੂੰ ਨਹੀਂ। ਮੈਂ ਕਿਹਾ ਸੀ, ਮੈਂ ਕਿਹਾ ਉਹਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਆਉਣੇ ਨੂੰ ਤੁਸੀਂ ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ, ਉਹਨੂੰ ਇੰਨੀ ਪ੍ਰੋਟੈਕਸ਼ਨ ਦੇ ਕੇ ਕਿ ਉਹਦੇ ਨਾਲ IG, DIG, SP, bullet proof ਗੱਡੀਆਂ, ਕੀ ਚਾਹੁੰਦੇ ਹੋ ਤੁਸੀਂ? ਉਰੇ ਸ਼ਰੇਆਮ ਉਸ ਬੰਦੇ ਦੀਆਂ ਪ੍ਰੈਸ ਕਾਨਫਰੰਸਸ ਹੋਈਆਂ, ਕੀ ਕੋਗਨੀਜੈਂਸ ਲਿਆ ਦੇਸ਼ ਦੀ ਸਰਕਾਰ ਨੇ? ਕਿ ਕੇਵਲ ਕਾਂਗਰਸੀਆਂ ਤੇ ਆਪੋਜੀਸ਼ਨ ਪਾਰਟੀਆਂ ਤੇ ਤੁਸੀਂ ਪਰਚੇ ਦਰਜ ਕਰਦੇ ਹੋ? ਮੈਂ ਪੰਜਾਬ ਦੀ ਸਰਕਾਰ ਔਰ ਦੇਸ਼ ਦੀ ਸਰਕਾਰ ਨੂੰ ਪੂਰਨ ਇਸ ਗੱਲ ਤੇ ਕੋਸਦਾ ਹਾਂ ਔਰ ਅੱਜ ਮੈਂ ਨਿੰਦਾ ਕਰਦਾ ਕਰਦੀ ਸਰਕਾਰ 'ਚ। ਕੀ ਕਸੂਰ ਹੈ ਇਹਦੇ ਭਰਾ ਦਾ, ਡਾਕਟਰ ਦਾ, ਜਿਹੜਾ ਵਿਚਾਰਾ ਚੀਕਾਂ ਮਾਰ ਮਾਰ ਕੇ ਰੋ ਰਿਹਾ ਔਰ ਮੈਨੂੰ ਕਹਿੰਦਾ ਸਹੁੰ ਹੈ ਤੈਨੂੰ ਤੇਰੇ ਪਰਿਵਾਰ ਦੀ ਜੇ ਤੂੰ ਉੱਥੇ ਖੜਾ ਹੋ ਕੇ ਸਵਾਲ ਨਾ ਪੁੱਛੇ।
ਤੇ ਹੁਣ ਕੀ ਕਿਸ ਤਰ੍ਹਾਂ ਦਾ ਰਹੇਗਾ ਜੀ ਤੁਹਾਡੇ ਵੱਲੋਂ ਕਿ
ਬੰਦਾ ਚਲਾ ਗਿਆ, ਕੀ ਰਹੇਗਾ ਉਹਦਾ?
ਤੁਹਾਡਾ ਕੋਈ ਇਸ ਮੁੱਦੇ ਨੂੰ ਲੈ ਕੇ?
ਮੈਂ ਤਾਂ ਲੋਕ ਸਭਾ, ਦੇਖੋ ਗੱਲ ਇਹ ਹੈ, ਇਹਦੀ ਲੜਾਈ ਅਸੀਂ ਲੜ ਵੀ ਰਹੇ ਹਾਂ ਔਰ ਲੜਾਂਗੇ ਵੀ ਜਾ ਕੇ ਲੋਕ ਸਭਾ ਦੇ ਵਿੱਚ, ਲੇਕਿਨ ਜਦੋਂ ਬੰਦਾ ਚਲਾ ਗਿਆ ਉਸ ਤੋਂ ਬਾਅਦ ਪੈਰਵਾਈ ਹੁੰਦੀ ਹੈ। ਕਿਹੜਾ ਪ੍ਰਸ਼ਾਸਨੀ ਇੱਥੇ ਬੰਦਾ 9 ਵਜੇ ਕਿਆ ਅੰਤਿਮ ਸੰਸਕਾਰ ਕਰਨਾ ਹੈ? ਕੋਈ ਸਰਕਾਰ ਦਾ ਨੁਮਾਇੰਦਾ ਕੱਲ ਆ ਕੇ ਤੁਸੀਂ ਬੰਦੇ ਮਰੇ ਤੇ ਆ ਕੇ ਅਫਸੋਸ ਜ਼ਾਹਿਰ ਕਰ ਦਿੰਦੇ ਹੋ। ਕਿੰਨੇ ਲੋਕ ਮਰ ਗਏ ਯਾਰ, ਕਿੰਨਿਆਂ ਕਦੇ ਅਫਸੋਸ ਜ਼ਾਹਿਰ ਕਰੋਗੇ? ਹੁਣ ਰੋਕਦੇ ਕਿਉਂ ਨਹੀਂ? ਮੈਂ ਕੱਲ ਗਿਆ ਸੀ, ਮੈਂ ਕਿਹਾ 5 ਦਿਨ ਦੇ ਦਿਓ, ਸਾਰੇ ਉਡਾ ਦਿਆਂਗੇ। ਇਹ ਸਰਕਾਰਾਂ ਪਹਿਲੀਆਂ ਵੀ ਸੀਗੀਆਂ, ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਪੁਲਿਸ ਦੀ ਪਕੜ ਹੋਣੀ ਚਾਹੀਦੀ ਹੈ। ਕੋਈ ਪੁਲਿਸ ਦਾ ਡਰ ਹੀ ਨਹੀਂ ਰਿਹਾ, ਕੋਈ ਸਰਕਾਰ ਦਾ ਡਰ ਹੀ ਨਹੀਂ ਰਿਹਾ। ਸ਼ਰੇਆਮ ਦਿਨ ਦਿਹਾੜੇ ਇਹ ਜਾਣ ਬੁੱਝ ਕੇ ਟੈਰਰ ਫੈਲਾਉਣ ਦੀ ਗੱਲ ਕੀਤੀ ਗਈ ਹੈ ਕਿ ਦਿਨ ਦਿਹਾੜੇ ਮਾਰੋ, ਬਾਰੀਆਂ ਗੋਲਾ ਮਾਰੋ, ਕਿਹੜਾ ਵਪਾਰੀ ਬਾਹਰ ਆਊਗਾ ਬਈ? ਕੌਣ ਪੰਜਾਬ 'ਚ ਵਪਾਰ ਕਰੇਗਾ ਬਈ? ਜਾਨ ਮਾਲ ਨਹੀਂ ਸੁਰੱਖਿਅਤ ਹੈ, ਸ਼ਰਮ ਹੋਣੀ ਚਾਹੀਦੀ ਹੈ। ਮੈਂ ਸਮਝਦਾ ਕਿ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਰਿਜ਼ਾਈਨ ਕਰਕੇ ਦੁਬਾਰੇ ਚੁਣਾਵ ਹੋਣਾ ਚਾਹੀਦਾ, ਡੀਜੀਪੀ ਨੂੰ ਅਸਤੀਫਾ ਦੇਣਾ ਚਾਹੀਦਾ ਇਸ ਗੱਲ।